ਨਸ਼ਾ ਹੁਣ ਤੁਹਾਨੂੰ ਪਤਾ ਹੀ ਹੈ, 60% ਤਾਂ ਹੋਇਆ ਹੀ, ਬਾਕੀ ਹਜੇ ਗੁਪਤ ਜਿਹੜਾ ਚੱਲੀ ਜਾਂਦਾ, ਮੋਬਾਈਲਾਂ ਰਾਹ ਚੱਲੀ ਜਾਂਦਾ ਹੁਣ ਤਾਂ।
ਕਿਵੇਂ ਚੱਲਦਾ ਗੁਪਤ, ਕਿਹੜਾ ਢੰਗ?
ਗੁਪਤ ਬਸ ਜਾਂ ਮੋਬਾਈਲਾਂ ਦੇ WhatsApp ਕਾਲ ਕਰਕੇ ਲੈ ਲੈਂਦੇ। ਜਿਹੜੇ ਪੁਰਾਣੇ ਪੱਕੇ ਬੰਦੇ ਲੱਗੇ ਨੇ ਉਹਨਾਂ ਨੂੰ, ਕੁਝ ਤਾਂ ਫੜੇ ਗਏ ਨੇ ਹੁਣ, ਜਿਹੜੇ ਸ਼ਰੇਆਮ ਹੀ ਪੂਰਾ ਚੱਲਦਾ ਸੀ ਉਹ ਤਾਂ ਫੜੇ ਗਏ ਨੇ। ਜਿਹੜੇ ਬਾਕੀ ਆ ਜਿਹੜੇ ਮੋਬਾਈਲਾਂ ਮੂਲਾਂ ਦੇ ਨੇ, ਹੁਣ ਹੈਗੇ ਪੰਜ ਚਾਰ ਪਿੰਡਾਂ ਦੇ ਵਿੱਚ ਵਿੱਚ, ਉਹ ਕਰਕੇ ਵੇਚੀ ਵੂਚੀ ਜਾਂਦੇ ਨੇ, ਹਜੇ ਆਪਣਾ ਕਰੀ ਜਾਂਦੇ ਨੇ। ਕੁਝ ਊਂ ਵੀ ਮਹਿੰਗਾ ਹੋ ਗਿਆ ਜੀ ਹੁਣ।
ਇਹ ਕੋਡ ਆਫ ਕੰਡਕਟ ਕੀ ਵਰਤਦੇ ਆ, ਕੀ ਕਹਿੰਦੇ ਆ?
ਹੈ ਜੀ?
ਕਹਿੰਦੇ ਕੀ ਹੈ ਜਦੋਂ ਮੰਗਾਉਣਾ ਹੋਵੇ ਸ਼ਬਦ ਕੀ?
ਬਾ ਇਹ ਕਹਿੰਦੇ 2000 ਰੁਪਈਆ ਚਾਹੀਦਾ ਜੀ, ਆਹ 1000 ਰੁਪਈਆ ਦੇ ਦਿਓ ਜੀ, ਆਹ 1000 ਰੁਪਈਆ ਚਾਹੀਦਾ। ਬਸ ਇਹ ਤਾਂ WhatsApp ਤੇ ਕਾਲ ਕਰਕੇ ਇੱਦਾਂ ਹੀ ਲੈ ਲੈਂਦੇ ਨੇ, ਉਹਨਾਂ ਹਿਸਾਬ ਨਾਲ ਉਹ ਮੰਗਾ ਲੈਂਦੇ।
ਤੇ ਆਪਣੇ ਪੱਕੇ ਬੰਦਿਆਂ ਨੂੰ ਮਿਲਦਾ, ਹਰ ਇੱਕ ਨੂੰ ਨਹੀਂ?
ਨਹੀਂ, ਹਰ ਇੱਕ ਨੂੰ ਨਹੀਂ, ਬਸ ਪੱਕੇ ਜਿਹੜੇ ਅੱਗੋਂ ਵਿੱਚ ਆਪਣਾ ਖਾਣ ਦਾ ਵੀ ਕੱਢ ਲੈਂਦੇ ਨੇ, ਅਗਲੇ ਨੂੰ ਵੀ ਲਿਆ ਦਿੰਦੇ ਨੇ, ਜਿਨ੍ਹਾਂ ਦੇ ਪੱਕੇ ਬੰਦੇ ਨੇ ਉਹ ਲੈ ਲੂ ਦਿੰਦੇ ਨੇ। ਪਹਿਲਾਂ ਤਾਂ ਇੱਦਾਂ ਸੀ ਵੀ ਸ਼ਰੇਆਮ ਹੀ ਵਿਕੀ ਜਾਂਦਾ ਸੀ ਸਾਡੇ, ਐ ਜਿਹੜਾ ਮਰਜ਼ੀ ਜਾ ਕੇ ਜਿਵੇਂ ਕਰਿਆਨੇ ਦੀ ਦੁਕਾਨ ਤੋਂ ਸੌਦਾ ਲੈਣਾ ਆਇਆ ਲੈ ਲੈਂਦੇ ਸੀ। ਆਹ 20 ਕੁ ਦਿਨ ਤੋਂ ਇਹ ਹੈ ਵੀ ਇੱਕ ਲੱਤ ਹੀ ਹੁਣ ਠੱਲ ਜੀ ਪੈ ਗਈ ਹੈ, ਆ ਮਕਾਨ ਮਕੂਨ ਢਹਿਣ ਕਰਕੇ ਘਟ ਗਏ ਨੇ। ਹੁਣ ਵਿਕਦਾ ਹਜੇ ਵੀ ਹੈ, ਪਰ ਇਹ ਹੈ ਵੀ ਥੋੜ੍ਹਾ
ਜਿਹੜਾ ਰੇਹੜੀਆਂ ਵਾਂਗੂ ਵਿਕਦਾ ਸੀ ਪਹਿਲਾਂ, ਕਿੱਥੇ ਕਿੱਥੇ ਵਿਕਦਾ ਸੀ ਤੁਹਾਡੇ ਫਤਿਹਗੜ੍ਹ ਸਾਹਿਬ?
ਪਹਿਲਾਂ ਤਾਂ ਸਾਡੇ ਤੁਸੀਂ ਇਹ ਲਾ ਲਓ ਵੀ ਜਿਹੜਾ 4 ਨੰਬਰ ਚੁੰਗੀ ਦੇ ਬੰਨ੍ਹ ਹੈ, ਉਹ ਸਾਰਾ ਹੀ ਬੰਨ੍ਹ ਵੇਚਦਾ ਸੀ। ਹਾਂ ਜੀ, ਪੁਰਾਣੀ ਸਰਹੰਦ ਵੀ ਵਿਕਦਾ ਸੀ, ਆ ਖਾਨਪੁਰ ਵੀ ਵਿਕਦਾ ਸੀ, ਤਰਖਾਣ ਮਾਜਰੇ ਵੀ ਵਿਕਦਾ ਸੀ, ਸਾਰੇ ਲਾ ਲਓ ਵੀ ਪੂਰੇ ਜ਼ਿਲ੍ਹੇ 'ਚ ਜਿੱਥੋਂ ਮਰਜ਼ੀ ਲੈ ਵੀ ਵਿਕਦਾ ਸੀ।
ਉਹ ਵੇਚਣ ਵਾਲੇ ਕਿੰਨੇ ਕੁ ਬੰਦੇ ਫੜੇ ਨੇ ਹੁਣ?
ਵੇਚਣ ਵਾਲੇ ਜੀ ਹੁਣ ਬਥੇਰੇ ਫੜੇ, ਗੋਬਿੰਦਗੜ੍ਹ ਵੀ ਕਹਿੰਦੇ ਮਕਾਨ ਮਕੂਨ ਢਾਏ ਨੇ, ਫੜੇ ਗਏ ਨੇ। ਹੁਣ ਸਾਨੂੰ ਤਾਂ ਅਸੀਂ ਅੱਗੇ ਉੱਥੇ ਗਏ ਨਹੀਂ, ਮੈਂ ਫੜੇ ਵਾਹਵਾ ਨੇ, ਢਾਏ ਢੂਏ ਵੀ ਨੇ ਕਹਿੰਦੇ। ਤਾਂ ਉਹਦੇ
ਇੱਕ ਬੰਦਾ ਕਹਿੰਦੇ ਫੜਿਆ ਚਿੱਟਾ ਤੇ 35,000 ਲੈ ਕੇ ਗੋਲੀਆਂ ਪਾ
ਹਾਂ, ਉਹ ਖਾਨਪੁਰ ਦਾ ਬੰਦਾ ਫੜਿਆ ਗਿਆ ਜੀ, ਹੁਣ ਉਹਦੇ ਤੇ 350 ਗੋਲੀ ਪਾਤੀ ਹੈ, ਫੜਿਆ ਸੀ ਚਿੱਟਾ ਤੋਂ।
ਗੋਲੀ ਕਿਹੜੀ ਆ ਉਹ?
ਆ ਜਿਹੜੀ ਜੀਭ ਜੂਬ ਦੇ ਥੱਲੇ ਰੱਖਦੇ ਆ ਭਾਈ।
ਉਹ ਪਾਤੀ।
ਹਾਂ ਜੀ।
ਤੇ ਇੱਕ ਤੁਹਾਡੇ ਮੁੰਡੇ ਦੀ ਕੁੱਟਮਾਰ ਕੀਤੀ ਸੀ ਤੁਸੀਂ, ਨਸ਼ੇੜੀਆਂ ਦੀ ਸ਼ਿਕਾਇਤ ਕੀਤੀ ਸੀ, ਉਹ ਮਾਮਲਾ ਕੀ ਹੈ?
ਇਹ 30/12 ਨੂੰ ਜੀ ਮੇਰੇ ਮੁੰਡੇ ਤੇ ਮੈਂ ਪਹਿਲਾਂ ਦਰਖਾਸਤਾਂ ਦਰਖੂਸਤਾਂ ਦਿੱਤੀਆਂ ਸੀ, ਫੋਰਚੂਨਰ ਗੱਡੀ ਲਿਆ ਕੇ ਇੱਕ ਲੱਤ ਜਾਨੋਂ ਮਾਰਨ ਤੱਕ ਗਏ ਨੇ ਉਹਨੂੰ।
ਤੁਸੀਂ ਨਸ਼ਿਆਂ ਵਾਲਿਆਂ ਖਿਲਾਫ ਦਰਖਾਸਤਾਂ ਦਿੱਤੀਆਂ?
ਹਾਂ, ਉਹਨੂੰ ਨਸ਼ਿਆਂ ਦੇ ਖਿਲਾਫ ਹੀ ਦਰਖਾਸਤਾਂ ਦਿੱਤੀਆਂ ਸੀ। ਉਹਦੇ ਕਰਕੇ ਮੇਰੇ ਮੁੰਡੇ ਤੇ ਐਨ ਪੂਰਾ ਅਟੈਕ ਕੀਤਾ ਜੀ, ਯਾਨੀ ਕਿ ਇੱਕ ਜਾਨੋਂ ਮਾਰਨ ਤੱਕ ਗਏ ਨੇ ਉਹਨੂੰ। ਵਾਹਵਾ ਕਿਰਚਾਂ, ਡੰਡੇ ਸਿਰ, ਆਪਣੇ ਬੈਸਬਾਲ ਡੰਡੇ ਸਿਰ 'ਚ ਮਾਰੇ, ਸਾਰਾ ਕੁਛ। 30/12 ਦੀ ਲੜਾਈ ਹੋਈ, ਹਜੇ ਤੱਕ ਵੀ ਦੋ ਬੰਦੇ ਫਰਾਰ ਨੇ, ਹਜੇ ਤੱਕ ਉਹ ਨਹੀਂ ਅਰੈਸਟ ਕਰੇ। ਉਹ ਹਜੇ ਇੱਕੋ ਹੀ ਫੜਿਆ ਜੀ।
ਕਿਹੜੇ ਥਾਣੇ ਦਾ, ਕਿਹੜੇ ਏਰੀਆ ਦਾ ਮਾਮਲਾ ਹੈ?
ਇਹ ਫਤਿਹਗੜ੍ਹ ਸਾਹਿਬ ਥਾਣੇ ਦਾ ਹੈ, ਜਤਿੰਦਰ ਸਿੰਘ ਸਬ ਇੰਸਪੈਕਟਰ ਆਈਓ ਸੀ ਤੇ ਡੀਐਸਪੀ ਸੁਖਰਾਜ ਸਿੰਘ ਕੋਲ ਸਾਰੀਆਂ ਇਨਕੁਆਇਰੀਆਂ ਚੱਲਦੀਆਂ ਸੀ।
ਅਜੇ ਵੀ ਦੋ ਬੰਦੇ ਬਾਹਰ ਨੇ?
ਹਜੇ ਵੀ ਦੋ ਬੰਦੇ ਬਾਹਰ ਨੇ। ਹੁਣ ਪਤਾ ਨਹੀਂ ਉਹ ਪੋਲੀਟੀਕਲ ਕਰਕੇ ਬਾਹਰ ਨੇ ਜਾਂ ਕਿੱਦਾਂ, ਹਜੇ ਵੀ ਬਾਹਰ ਹੈ।
ਸਾਹਿਬ ਨੂੰ ਤੁਸੀਂ ਮਿਲੇ?
ਐਸਐਸਪੀ ਸਾਹਿਬ ਨੂੰ ਕਿਹਾ ਸੀ, ਕਹਿੰਦੇ ਤੁਹਾਨੂੰ ਜ਼ਰੂਰ, ਉਹਨਾਂ ਫੋਨ ਵੀ ਲਾਇਆ ਉਹਨਾਂ ਨੂੰ, ਮੈਂ ਬਾਹਰ ਨਿਕਲ ਆਇਆ ਸੀ, ਕਹਿੰਦੇ ਡੀਐਸਪੀ ਗੱਲ ਕਰਾਓ ਮੇਰਾ। ਉਹਨਾਂ ਨੂੰ ਮੈਂ ਸਾਰਾ ਕੁਝ ਦੱਸਿਆ ਵੀ ਉਹਨਾਂ ਨੇ ਕਹਿੰਦੇ ਤੁਹਾਨੂੰ ਭਰੋਸਾ ਦਵਾਇਆ ਫੜਾ ਦਾਂਗੇ। ਪਰ ਚਲੋ ਉਹਨਾਂ ਦੇ ਆਉਣ ਨਾਲ ਇੱਕ ਤਾਂ ਫੜਿਆ ਗਿਆ, ਨਹੀਂ ਤਾਂ ਪਹਿਲਾਂ 3 ਮਹੀਨੇ ਹੋ ਗਏ ਸੀ ਮੈਡਮ ਵੀ ਉਹਨਾਂ 'ਚ ਤਾਂ ਫੜਿਆ ਹੀ ਕਿਸੇ ਨੂੰ ਨਹੀਂ। ਅੱਛਾ।
ਜਿਹੜਾ ਇੱਕ ਮੁੰਡਾ ਤੁਹਾਡਾ ਚਿੱਟੇ ਦੀ ਭੇਟ ਚੜ ਗਿਆ ਸੀ, ਉਹਦੀ ਫੋਟੋ ਦਿਖਾ ਕੇ ਇਹਦੇ ਬਾਰੇ ਜਾਣਕਾਰੀ ਦਿਓ।
ਇਹ 28/4 ਨੂੰ ਬਿਕਰਮਜੀਤ ਸਿੰਘ ਜੀ।
ਅੱਛਾ ਜੀ।
ਹਾਂ ਜੀ।
ਕੀ ਸੀ ਇਹਦਾ?
ਇਹਦਾ ਬਸ ਇਹ 302 ਲੱਗੀ ਤਾਂ ਹੈਗੀ ਉਹਨਾਂ ਦੇ। ਇਹਨਾਂ ਨੇ ਟੀਕੇ ਦਾ ਇੰਜੈਕਸ਼ਨ ਲਾ ਕੇ, ਓਵਰਡੋਜ਼ ਦੇ ਕੇ, ਉਹਨੂੰ ਮੁੰਡੇ ਨੂੰ ਘਰ ਬੁਲਾ ਕੇ ਮਾਰ ਕੇ, ਘਰ ਲੈ ਗਏ ਸੀ ਚੁੱਕ ਕੇ, ਉੱਥੇ ਜਾ ਕੇ ਮਾਰਤਾ। ਤੇ ਬਾਈ ਨੇ ਪੈਸੇ ਪੂਹੇ ਵੀ ਦਿੱਤੇ ਸੀ, ਕੋ ਉਹਨਾਂ ਤੋਂ ਪੱਕਾ ਲੈਂਦਾ ਸੀ, ਉਹਨਾਂ ਪੈਸੇ ਪੂਹੇ ਦੇ ਨਹੀਂ ਦਿੱਤੇ ਤੇ ਖਾ ਖੂ ਗਏ ਉਹਨਾਂ ਤੋਂ। ਇਹਨੇ ਗੱਡੀ ਗੁੱਡੀ ਵੇਚੀ, ਪੈਸੇ ਉਹਨਾਂ ਨੂੰ ਦੇ ਦਿੱਤੇ ਵੀ ਚੱਲ ਮੈਨੂੰ ਪੈਸਾ ਜਾਏਗਾ। ਇਹ ਆਪ ਘੱਟ ਵੱਧ ਹੀ ਜਾਂਦਾ ਸੀ ਘਰੋਂ, ਉਹ ਦੇ ਜਾਂਦੀ ਸੀ ਜਨਾਨੀ ਉਹਨੇ ਕਰਕੇ ਬਾਅਦ ਚ। ਪਰ ਪੁਲਿਸ ਨੇ ਹੁਣ ਜਿਹੜਾ ਕਰਿਆ ਵੀ ਆਪਣਾ ਪੈਸੇ ਵੀ 2-3 ਲੱਖ ਰੁਪਈਆ ਹੈਗਾ ਸੀ ਇਹਦਾ।
ਕਿੰਨੇ ਮਾਰ ਗਏ ਸੀ? ਇਹਦੇ ਟੀਕਾ ਲਾਤਾ?
ਹਾਂ, ਇਹਦਾ ਟੀਕਾ ਲਾਤਾ ਓਵਰਡੋਜ਼ ਦਾ। ਪਰਚਾ ਦਰਜ ਹੋਇਆ 302 ਦਾ। ਹਾਂ।
ਬੰਦੇ ਅੰਦਰ ਆ ਹੁਣ?
ਬੰਦੇ ਅੰਦਰ, ਜ਼ਮਾਨਤ ਤੇ ਆ ਗਈ ਹੈ। ਇਹਨਾਂ ਨੇ ਲਿਖਣਾ ਤੇ ਹੀ ਚਿੱਟੇ ਦੀ ਓਵਰਡੋਜ਼ ਮਾਰ ਕੇ, ਮੌਤ ਦਾ ਕੋਈ ਕਾਰਨ ਹੀ ਨਹੀਂ ਦੱਸਣ ਦੇ, ਨਾ ਹੀ ਉਹਦੇ ਕੋਰਟ 'ਚ ਆਇਆ। ਇਹਨਾਂ ਜ਼ਹਿਰ ਲਿਖਤਾ, ਲਿਖਣਾ ਹੀ ਚਿੱਟੇ ਵੀ ਜ਼ਹਿਰ ਨਾਲ, ਵੀ ਜ਼ਹਿਰ ਦੇ ਕੇ ਮਾਰਿਆ। ਜ਼ਹਿਰ ਨਹੀਂ ਲਿਖਣਾ ਤੇ ਚਿੱਟੇ ਦੀ ਓਵਰਡੋਜ਼ ਹੀ। ਚਿੱਟੇ ਨੂੰ ਇਹ ਤਾਂ ਬਚਾਉਂਦੇ ਵੀ ਸਾਡੇ ਤੇ ਨਾ ਆ ਜਾਏ, ਵੀ ਇਹ ਸੰਸਕਾਰ ਨਹੀਂ ਕਰਨਾ ਇਹਨਾਂ, ਧਰਨਾ ਕਹਿੰਦੇ ਸੀ ਲਾਣਾ, ਵੀ ਇਹਨਾਂ ਸਾਨੂੰ ਪਤਿਆ ਪਤਿਊ ਕੇ ਜ਼ਹਿਰ ਲਿਖ ਕੇ ਉਹਨਾਂ ਤੋਂ ਬੰਦਿਆਂ ਤੋਂ ਪੈਸੇ ਖਾ ਲਏ। ਯਾਨੀ ਕਿ ਉਹ ਸਾਨੂੰ ਉੱਥੇ ਦਿੰਦੇ ਸੀ 8 ਲੱਖ ਰੁਪਇਆ ਦਿੰਦੇ ਵੀ ਕੁੜੀਆਂ ਦੇ ਨਾਂ ਕਰਾ ਦੇ ਕਰ। ਅਸੀਂ ਕਿਹਾ ਵੀ ਨਹੀਂ, ਪੈਸੇ ਨਹੀਂ ਲੈਣੇ, ਬਾਅਦ ਚ ਲਵਾਂ ਵੇਖਾਂਗੇ, ਵੀ ਤੁਸੀਂ ਹਜੇ ਸਾਨੂੰ ਵੀ ਭੁੱਲਦਾ ਨਹੀਂ ਸਾਡਾ ਮੁੰਡਾ।
ਇਹਦਾ ਮੁਕੰਮਲ ਖਾਤਮਾ ਕਿਵੇਂ ਹੋ ਸਕਦਾ?
ਇਹਦਾ ਤਾਂ ਖਾਤਮਾ ਇਹੀ ਹੋ ਸਕਦਾ ਜੀ, ਜਿਹੜੇ ਵਿੱਚ ਹੁਣ ਬੰਦੇ ਨੇ, ਜਿਹੜੇ ਬੰਦੇ ਉਹ ਸਾਰਾ ਜਿਹੜੇ ਭੇਤੀ ਬੰਦੇ ਨੇ, ਉਹਨਾਂ ਨੂੰ ਕਰਕੇ, ਉਹਨਾਂ ਨੂੰ ਲੈ ਕੇ ਫੇਰ ਹੀ ਖਾਤਮਾ ਹੋ ਸਕਦਾ। ਜੇ ਕਹੋ ਵੀ ਇਦਾਂ ਇਦਾਂ ਦੇ ਹੁਣ
ਇਹ ਪਤਾ ਕਿਵੇਂ ਲੱਗੂ ਵੀ ਆਉਂਦਾ ਕਿੱਥੋਂ ਆ ਚਿੱਟਾ?
ਪਤਾ ਸਾਰਾ ਲੱਗ ਜਾਂਦਾ ਜੀ ਕੋਈ।
ਵਾਲਿਆਂ ਨੂੰ ਫੜ ਲਓ ਜੇ ਤਾਂ ਉਹ ਦੱਸਣਗੇ।
ਉਹ ਸਾਰਾ ਕੁਝ ਦੱਸਣਗੇ, ਉਹ ਛੱਡਿਆ ਨਾ ਜਾਏ। ਇਹ ਨਹੀਂ ਵੀ ਪੈਸੇ ਲੈ ਕੇ ਛੱਡਤਾ, ਜਿਹਨੂੰ ਮਿਲੇ ਉਹਨਾਂ ਕਰਤਾ। ਉਹਦੇ ਤਹਿ ਤੱਕ ਜਿਹੜਾ ਆਮ ਬੰਦਾ ਹੁੰਦਾ, ਉਹਨੂੰ ਜਾ ਕੇ ਇੱਕ ਪੈਸੇ ਕਰਕੇ ਕੁੱਟਦੇ ਮਾਰਦੇ ਨੇ। ਸੀਆਈ ਜਾ ਕੇ ਚੱਡੇ ਪਾੜਦੇ ਆ, ਲਿੰਗ ਤੇ ਕਰੰਟ ਲਾਤਾ, ਬੁਰੇ ਹਾਲ ਕਰਤੇ। ਜਦੋਂ ਇਹੋ ਜਿਹੇ ਬੰਦੇ ਨੂੰ ਕਿਉਂ ਨਹੀਂ ਮਾਰਦੇ ਜਿਹਦਾ ਧੀ ਪੁੱਤ ਹੀ ਚਲ ਜਾਂਦਾ ਦੁਨੀਆ 'ਚ? ਸਿਰਫ ਪੈਸੇ ਕਰਕੇ ਉਹ ਨਹੀਂ ਕਰਦੇ, ਇੱਕ ਆਮ ਬੰਦੇ ਨੂੰ ਜਾ ਕੇ ਉਹਦੇ ਚੱਡੇ ਪਾੜ ਦਿੰਦੇ, ਬੁਰੇ ਹਾਲ ਕਰ ਦਿੰਦੇ। ਇਹੋ ਜਿਹੇ ਬੰਦੇ ਨੂੰ ਕਰਨ ਆਪੀ ਦੱਸੇ ਕਿੱਥੋਂ ਆਉਂਦਾ, ਕਿੱਥੇ।
ਤੁਸੀਂ ਕਹਿ ਰਹੇ ਹੋ 60% ਖਤਮ ਹੋ ਗਿਆ, ਜੇ ਲਗਾਤਾਰ ਐਵੇਂ ਮੁਹਿੰਮ ਜਾਰੀ ਰਹੀ, ਘਰ ਢਾਉਣੇ ਜਾਰੀ ਰਹੇ, ਮੁਕੰਮਲ ਖਾਤਮਾ ਹੋ ਜਾਊਗਾ?
ਮੁਕੰਮਲ ਹੋ ਤੇ ਜਾਏਗਾ ਹੀ, ਫਿਰ ਮੁਕੰਮਲ ਹੋਏਗਾ ਹੀ ਜਦੋਂ ਸਾਰਾ ਕਰਨਗੇ ਹੀ। ਜੇ ਹਜੇ ਮਕਾਨ ਵੀ ਉਹਨਾਂ ਦੇ ਢਹਿਣੇ।
ਲਿਹਾਜ਼ਾਂ ਪਾਲਦੇ ਆ ਜਾਣੀ।
ਹਾਂ ਜੀ, ਹਜੇ ਵੀ ਉਹ ਭਾਲਦੇ ਆ।
ਕੀ ਕਹਿਣਾ ਚਾਹੋਗੇ, ਲਿਹਾਜ਼ਾਂ ਨਾ ਪਾਲਣ?
ਵੀ ਲਿਹਾਜ਼ਾਂ ਨਾ ਪਾਲਣ, ਵੀ ਇਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਚਾਹੇ ਪੁਲਿਸ ਅਫਸਰ ਹੈ, ਉਹਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਮੁੱਖ ਮੰਤਰੀ ਨੂੰ ਕੀ ਅਪੀਲ ਆ?
ਮੁੱਖ ਮੰਤਰੀ ਇਹ ਤਾਂ ਵਧੀਆ ਕਰ ਰਹੇ ਜੀ, ਜੋ ਕਰ ਰਹੇ ਵਧੀਆ। ਅਸੀਂ ਉਹ ਆ ਵੀ ਪੂਰੀ ਐਨ ਨਿਗਰਾਨੀ ਨਾਲ ਕਰਨੇ ਯਾਰ ਰੱਖ ਕੇ, ਜਿਹੜੀਆਂ ਲਿਹਾਜ਼ਾਂ ਕਰਦੇ ਵੇਖਦਾ ਤੇ ਕਿਤੇ 2 ਮਹੀਨੇ ਚਾਰ ਪਹਿਲਾਂ ਹੀ ਠੱਲ ਪੈ ਜਾਂਦੀ, ਜਿੰਨਾ ਮਰਜ਼ੀ ਫੜ ਲੈਂਦੇ। ਹੁਣ ਇੱਕ ਲਾਸਤੀ ਕਰ ਹੁਣ ਵੀ ਤਾਂ ਹੋਇਆ ਈ। ਜਦੋਂ ਅਸੀਂ ਇੰਨੇ ਚਿਰ ਦੇ ਕਹਿੰਦੇ ਸੀ ਇੱਥੇ ਇੱਥੇ ਸ਼ਰੇਆਮ ਵਿਕਦਾ, ਉਦੋਂ ਤਾਂ ਫੜੇ ਨਹੀਂ ਬੰਦੇ।
ਤੇ ਪਹਿਲੀ ਸ਼ਿਕਾਇਤ ਤੁਸੀਂ ਕਿੱਥੇ ਕੀਤੀ ਕਿ ਚਿੱਟਾ ਥਾਂ ਥਾਂ ਤੇ ਵਿਕਦਾ, ਉਹ ਦੱਸਿਆ, ਉਹ ਕਦੋਂ ਕੀਤੀ ਸੀ?
ਅਸੀਂ 27/1 ਨੂੰ, ਇਹ 27/1 ਨੂੰ ਕੀਤੀ ਆ ਜੀ, ਆ ਗਵਰਨਰ ਸਾਹਿਬ ਦੇ ਵੀ ਕੀਤੀ ਹੈ।
27 ਜਨਵਰੀ ਨੂੰ?
ਆਹੀ ਜਿਹੜੀ 27 ਲੰਘੀ ਹੈ।
ਅੱਛਾ।
ਗਵਰਨਰ ਸਾਹਿਬ ਨੂੰ ਵੀ ਕੀਤੀ ਹੈ ਤੇ ਚੀਫ ਜਸਟਿਸ ਸਾਹਿਬ ਨੂੰ ਵੀ ਕੀਤੀ ਹੈ ਤੇ ਸੀਐਮ ਸਾਹਿਬ ਨੂੰ ਅਪੀਲ ਕੀਤੀ ਹੈ ਔਰ ਮਾਨਵ ਅਧਿਕਾਰ ਨੂੰ ਵੀ ਕੀਤੀ ਹੈ, ਸਾਰੇ ਪਾਸੇ ਕੀਤੀ।
ਤੇ ਨਸ਼ੇ ਜਿਹੜੇ ਜਿਹੜੇ ਮਕਾਨ ਢਾਹੇ ਜਾ ਰਹੇ ਨੇ ਨਸ਼ਾ ਵੇਚਣ ਵਾਲਿਆਂ ਦੇ, ਉਹਨੂੰ ਠੀਕ ਮੰਨਦੇ ਹੋ?
ਚਲੋ ਠੀਕ ਤਾਂ ਪਹਿਲਾਂ ਹੀ ਪਾਣੀ ਨਾ ਦਿੰਦੇ ਜੀ, ਢਾਉਣ ਦੀ ਕੀ ਲੋੜ ਹੀ ਹੈ, ਪਹਿਲਾਂ ਹੀ ਨਾ ਪਾਣ ਦਿੰਦੇ।
ਢਾਉਣ ਦੀ ਕੀ ਲੋੜ ਪਈ?
ਜਦੋਂ ਪਾ ਕੇ ਪਾ ਹੀ ਲਏ ਨਾ, ਹੁਣ ਤਾਂ ਢਾਣ ਚਾਹੇ ਉਹ ਕਰਨ ਜਿਹੜੇ ਦੂਜੇ।
ਇਹ ਵੀ ਦੱਸ ਦਿਓ ਵੀ ਨਸ਼ਾ ਇੱਕ ਤਾਂ ਚਿੱਟਾ ਸਮੈਕ ਕਰਦੇ ਆ, ਇੱਕ ਟੀਕੇ ਲਾਉਂਦੇ ਆ, ਕਿਸ ਤਰ੍ਹਾਂ ਦਾ ਨਸ਼ਾ ਚੱਲਦਾ ਅੱਜ ਕੱਲ੍ਹ?
ਅੱਜ ਕੱਲ੍ਹ ਤਾਂ ਹੁਣ ਜਿਹੜੀਆਂ ਜੀਭ ਵਾਲੀਆਂ ਸੈਂਟਰਾਂ 'ਚ ਗੋਲੀਆਂ ਮਿਲਦੀਆਂ ਜੀ, ਉਹਨੂੰ ਕਦੀ ਨਾਸਾਂ ਰਾਹ ਸੁੰਘਦੇ ਨੇ, ਕਦੀ ਉਹਦੇ ਭਰ ਕੇ ਟੀਕਾ ਲਾ ਲੈਂਦੇ ਨੇ।
ਅੱਛਾ,
ਯਾਨੀ ਕਿ ਖਤਮ ਹੋ ਗਏ, ਸਾਡੀ ਤਾਂ ਵੀ ਮਤਲਬ ਪੀੜ੍ਹੀਆਂ ਹੀ ਖਤਮ ਹੋ ਜਾਣਗੀਆਂ ਜੇ ਹਿਸਾਬ ਨਾਲ ਇਹੀ ਰਿਹਾ।
ਯਾਨੀ ਨਸ਼ਾ ਛਡਾਊ ਕੇਂਦਰ ਹੀ ਨਸ਼ਿਆਂ ਤੇ ਲਾ ਰਹੇ ਨੇ ਮੁੰਡੇ।
ਹਾਂ, ਉਹੀ ਲਾ ਰਹੇ ਨੇ। ਇਹਦੇ ਨਾਲ ਤੇ ਆਪ ਇਲਾਜ ਕਰਾਉਣ ਬੰਦਿਆਂ ਦਾ ਕਿਤੇ ਉਹ ਕਰਕੇ ਵੀ ਚੰਗੀ ਦਵਾਈ ਦਵਾ ਦੂ ਕੇ ਵੀ ਆਹ ਜਿਹੜੀਆਂ ਗੋਲੀਆਂ ਇਹ ਤੇ ਉਹਦੇ ਨਾਲ ਵੀ ਖਤਰਨਾਕ, 2 ਦਿਨ ਹੋਸ਼ ਨਹੀਂ ਆਉਂਦੀ ਬੰਦੇ ਨੂੰ ਜੇ ਅੱਧੀ ਗੋਲੀ ਉਹ ਖਾ ਲਵੇ, ਜਿਹੜੀ ਆ ਸੈਂਟਰ ਵਾਲੀ ਇੰਨੀ ਖਤਰਨਾਕ ਗੋਲੀ ਆ।
ਇੰਨੀ ਖਤਰਨਾਕ ਹੋਈ।
ਹੈਂ।
ਅੱਛਾ, ਜੇਲ੍ਹ 'ਚ ਵੀ ਮਿਲਦੀਆਂ ਇਹ?
ਜੇਲ੍ਹ 'ਚ ਵੀ ਮਿਲਦੀਆਂ, ਉੱਥੇ 1200-1200 ਰੁਪਏ ਦੀ ਇੱਕ ਗੋਲੀ ਵਿਕਦੀ ਹੈ ਜੀ ਜੇਲ੍ਹ 'ਚ।
ਅੱਛਾ,
ਹਾਂ, ਉੱਥੇ ਵੀ ਕਿਹੜਾ ਉੱਥੇ ਵੀ ਮਿਲਦੀਆਂ, ਸਾਰਾ ਕੁਛ ਉੱਥੇ ਵੀ ਹੁੰਦਾ।
1200 ਦੀ ਗੋਲੀ ਚਾਰ ਬੰਦੇ ਖਾਂਦੇ ਆ ਫਿਰ?
ਵੰਡ ਕੇ ਖਾ ਲੈਂਦੇ ਨੇ ਕਈ, ਇੱਕ ਵੀ ਖਾ ਜਾਂਦੇ ਨੇ ਜਿਨ੍ਹਾਂ ਕੋਲ ਪੈਸਾ ਹੀ, ਇਹ ਤਾਂ ਵੰਡ ਵੁੰਡ ਕੇ ਖਾ ਲੈਂਦੇ ਨੇ।
ਇਹੀ ਗੋਲੀ ਹੁਣ ਇੱਥੇ ਚੱਲਦੀ, ਜਿਹੜਾ ਸਮੈਕ ਕਰਕੇ ਪੀਂਦੇ ਚਿੱਟਾ ਸਿੰਥੈਟਿਕ, ਉਹ ਹੋਰ ਨਸ਼ਾ।
ਇਹੀ ਜੀਭ ਵਾਲੀ ਗੋਲੀ ਦਾ ਹੀ ਕਰਦੇ ਜ਼ਿਆਦਾ ਜੀ। ਠੀਕ।